ਕਲਾਕਾਰ ਨੂੰ ਕਲਾਕਾਰੀ ਟੱਕਰ ਨਹੀਂ ਸਕਦਾ ਜ਼ਿਆਦਾਤਰ ਜਿਹੜੀਆਂ ਪ੍ਰੋਸੈਜਿਕ ਸੂਤਰਾਂ ਤੋਂ ਇਨਫੋਰਮੇਸ਼ਨ ਆ ਰਹੀ ਹੈ ਉਹ ਵੀ ਆ ਰਹੀ ਹੈ ਕਿ ਸਾਰੀਆਂ ਪਾਰਟੀਆਂ ਇਹ ਸੋਚ ਰਹੀਆਂ ਵੀ ਅਸੀਂ ਵੀ ਕੋਈ ਨਾ ਕੋਈ ਕਲਾਕਾਰ ਲੈ ਕੇ ਆਈਏ ਜਿਹੜੀ ਹੰਸਰਾਏ ਹੰਸੀ ਦਾ ਨਾਂ ਵੀ ਚੱਲ ਰਿਹਾ ਹੈ ਇਸ ਤਰ੍ਹਾਂ ਕਈ ਜਿਹੜੇ ਨਾਂ ਖਬਰਾਂ ਮੁਤਾਬਕ ਜਾਂ ਜੋ ਲੋਕਾਂ ਦੀ ਜੱਤਾ ਮੁਤਾਬਕ ਚੱਲ ਰਹੇ ਹੈ ਸਾਗਰ ਦੀ ਪੋਪੀ ਹੈ ਕਾਫੀ ਚਰਚਤ ਹੋਈ ਪਈ ਹੈ ਦਾ ਉਹਨਾਂ ਦਾ ਨਾਮ ਵੀ ਆ ਰਿਹਾ ਕਿ ਉਹਨਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਖਰੀਦ ਬੋਰਡ ਦੇ ਵਿੱਚੋਂ ਉਹਨਾਂ ਨੂੰ ਵੀ ਪ੍ਰਧਾਨ ਦੇ ਵਿੱਚ ਕਰਿਆ ਜਾ ਫਰਮਾਇਆ ਜੀ ਮੈਂ ਇਹ ਗੱਲ ਸੁਣੀ ਜ਼ਰੂਰ ਆ ਪਰ ਮੈਂ ਕੋਈ ਬਿਆਨ ਪੜਿਆ ਨਹੀਂ ਬਾਕੀ ਜਿਹੜੇ ਵੀ ਸਾਥੀ ਨੇ ਬਿਆਨ ਦਿੱਤਾ ਇੱਕ ਦਲ ਦਾ ਜਵਾਬ ਉਹ ਹੀ ਬਾਖੂਬੀ ਨਾਲ ਦੇ ਸਕਦੇ ਆ ਪਰ ਮੈਂ ਇਸ ਤਰ੍ਹਾਂ ਦੀ ਕੋਈ ਖਬਰ ਨਹੀਂ ਦੇਖੀ ਸੁਣੀ ਜ਼ਰੂਰ ਕਾਲੀ ਦਲ ਦੇ ਨਾਲ ਗਠਜੋੜ ਵੀ ਹੋ ਸਕਦਾ ਇਹ ਤੁਹਾਨੂੰ ਲੈ ਕੇ ਨਹੀਂ ਇਹਦੀਆਂ ਇਹਦੀਆਂ ਸਾਰੀ ਪਿਛਲੇ ਸਮੇਂ ਦੌਰਾਨ ਕਾਫੀ ਜੋ ਮੀਡੀਆ ਦੇ ਚਰਚਾ ਚੱਲ ਰਹੀਆਂ ਪਰ ਭਾਰਤੀ ਜਨਤਾ ਪਾਰਟੀ 13 ਨੇ 13 ਸੀਟਾਂ ਦੇ ਤਿਆਰੀ ਕਰ ਰਹੀ ਹੈ ਤੇ 13 ਨੇ 13 ਸੀਟਾਂ ਦੇ ਚੋਣ ਲਏ। ਇਹ ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਮੈਂ ਹਾਂ ਗੁਰਜੀਤ ਸਿੰਘ ਰਮਾਣਾ ਗੱਲ ਕਰੀਏ ਲੋਕ ਸਭਾ ਚੋਣਾਂ ਦੀ 2024 ਦੀ ਤਾਂ तमाम ਰਾਜਨੀਤਿਕ ਪਾਰਟੀਆਂ ਪਵਾਂ ਪਾਰ ਹੋਈਆਂ ਨੇ। ਇਹ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਪਹਿਲੀ ਲਿਸਟ ਜਾਰੀ ਕੀਤੀ ਹੈ 8 ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਨੇ ਫਰੀਦਕੋਟ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਰਿਜ਼ਰਵ ਹਲਕਾ ਹੈ ਤਾਂ ਇਥੋਂ ਫਿਲਮੀ ਕਲਾਕਾਰ ਕਰਮਜੀਤ ਅਨਮੋਲ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ ਤਾਂ ਭਾਰਤੀ ਜਨਤਾ ਪਾਰਟੀ ਦੀ ਕੀ ਸੋਚ ਹੈ ਤਾਂ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਸਾਡੇ ਨਾਲ ਆ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਗੌਰਵ ਜੀ ਸਵਾਗਤ ਹੈ ਪਹਿਲਾਂ ਦਾ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਨਿਊਜ਼ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਐਸ਼ੀਦੀ ਰਾਮ ਗਰੂ ਜੀ ਹੁਣ ਲੋਕ ਸਭਾ ਦੀਆਂ ਟੋਨਾ ਆ ਗਈਆਂ ਤੇ ਸਾਰੀਆਂ ਪਾਰਟੀਆਂ ਹੀ ਸੋਚ ਰਹੀਆਂ ਕਿਉਂਕਿ ਹੁਣ ਆਮ ਆਦਮੀ ਪਾਰਟੀ ਨੇ 8 ਦੇ ਕਰੀਬ ਕੈਂਡੀਡੇਟ ਆਪ ਦੇ ਮੈਦਾਨ ਦੇ ਵਿੱਚ ਉਤਾਰਤੇ ਹੈ ਫਰੀਦਕੋਟ ਤੋਂ ਵੀ ਉਤਾਰਤਾ ਹੈ ਸੋਚ ਰਹੀਆਂ ਸਾਰੀਆਂ ਪਾਰਟੀਆਂ ਵੀ ਅਸੀਂ ਉਹਨਾਂ ਦੇ ਮੁਕਾਬਲੇ ਕਿਹੜਾ ਲੈ ਕੇ ਹੁਣ ਆਪਣੇ ਫਿਲਮੀ ਐਟ੍ਰੈਕਟ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਹੈ ਇੱਥੇ ਫਰੀਦਕੋਟ ਦੇ ਵਿੱਚ ਸਾਰੀਆਂ ਪਾਰਟੀਆਂ ਇਹੇ ਹੁਣ ਮਾਇਨ ਉਹਨਾਂ ਦੇ ਵਿੱਚ ਹੈ ਕਿ ਟੱਕਰ ਕੌਣ ਦੇ ਸਕਦਾ ਹੈ ਫਰੀਦਕੋਟ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਕੀ ਸੋਚ ਹੈ ਭਾਰਤੀ ਜਨਤਾ ਪਾਰਟੀ ਵਰਕਰਾਂ ਦੀ ਪਾਰਟੀ ਹੈ ਕਾਰਕਿਰਤਾਂ ਦੀ ਪਾਰਟੀ ਭਾਰਤੀ ਜਨਤਾ ਪਾਰਟੀ ਵਿੱਚ ਬੂਥ ਤੇ ਕੰਮ ਕਰਨ ਵਾਲਾ ਬੰਦਾ ਮੁੱਖ ਮੰਤਰੀ ਵੀ ਬਣ ਜਾਂਦਾ ਪ੍ਰਧਾਨ ਮੰਤਰੀ ਵੀ ਬਣ ਜਾਂਦਾ ਐਮਐਲਏ ਵੀ ਬਣ ਜਾਂਦਾ ਐਮਪੀ ਬਣ ਜਾਂਦਾ ਸਾਡੀ ਕੇਂਦਰੀ ਪਾਰਲੀਮੈਂਟ ਬੋਰਡ ਜੋ ਫੈਸਲਾ ਕਰਦੀ ਹੈ ਉਹ ਸਾਰੇ ਵਰਕਰ ਉਹਨੂੰ ਮਨਜ਼ੂਰ ਕਰਦੇ ਆ ਤੇ ਸਾਡਾ ਇੱਕੋ ਇੱਕ ਨਿਸ਼ਾਨਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੇਂਦਰ ਦੇ ਵਿੱਚ ਬਣਨ ਜਾ ਰਹੀ ਹੈ ਤੇ ਵੱਧ ਤੋਂ ਵੱਧ ਸੀਟਾਂ ਲੈ ਕੇ ਬਣੇ ਇਸ ਲਈ ਅਸੀਂ ਆਪ ਦੀ ਮਿਹਨਤ ਕਰ ਰਹੇ ਹਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਕਲਾਕਾਰ ਨੂੰ ਕਲਾਕਾਰੀ ਟੱਕਰ ਦੇ ਸਕਦਾ ਜ਼ਿਆਦਾਤਰ ਜਿਹੜੀਆਂ ਪ੍ਰੋਸੈਜਿਕ ਸੂਤਰਾਂ ਤੋਂ ਇਨਫੋਰਮੇਸ਼ਨ ਜਾ ਰਹੀ ਹੈ ਉਹ ਇਹ ਆ ਰਹੀ ਹੈ ਕਿ ਸਾਰੀਆਂ ਪਾਰਟੀਆਂ ਇਹ ਸੋਚ ਰਹੀਆਂ ਵੀ ਅਸੀਂ ਵੀ ਕੋਈ ਨਾ ਕੋਈ ਕਲਾਕਾਰ ਰੱਖ ਲਏਗੀ ਜੋ ਮੀਡੀਆ ਵਿੱਚ ਚਰਚਾ ਪਿਛਲੇ ਦਿਨਾਂ 'ਚ ਚੱਲ ਰਹੀ ਹੈ ਮੈਂ ਵੀ ਦੇਖਿਆ ਖਬਰਾਂ ਵੀ ਲੱਗ ਰਹੀਆਂ ਸ਼੍ਰੀ ਹੰਸਰਾਇ ਹੰਸੀ ਦਾ ਨਾਂ ਵੀ ਚੱਲ ਰਿਹਾ ਹੈ ਇਸ ਤਰ੍ਹਾਂ ਕਈ ਜਿਹੜੇ ਨਾਂ ਖਬਰਾਂ ਮੁਤਾਬਕ ਜਾਂ ਜੋ ਲੋਕਾਂ ਦੀ ਚਰਚਾ ਮੁਤਾਬਕ ਚੱਲ ਰਹੀ ਹੈ ਬਾਕੀ ਮੈਂ ਤੁਹਾਨੂੰ ਪਹਿਲਾਂ ਬੇਨਤੀ ਵੀ ਕੀਤੀ ਆ ਸਾਡੀ ਪਾਰਟੀ ਦੇ ਵਿੱਚ ਜੋ ਕੇਂਦਰੀ ਪਾਰਲੀਮੈਂਟ ਬੋਰਡ ਡਿਸੀਜਨ ਲੈਂਦਾ ਉਹੀ ਮੰਨਿਆ ਜਾਂਦਾ ਜੋ ਹਾਈ ਕਮਾਂਡ ਕਰੂਗੀ ਸਾਨੂੰ ਮਨਜ਼ੂਰ ਹੋਊਗਾ ਤੇ ਹਾਈ ਕਮਾਂਡ ਸੋਚ ਸਮਝ ਕੇ ਹੀ ਫੈਸਲਾ ਕਰਦੀ ਹੈ ਇਹ ਗਰੂ ਜੀ ਕੁਝ ਤੁਹਾਡੇ ਆਗੂਆਂ ਨੇ ਬਿਆਨ ਵੀ ਦਿੱਤੇ ਆ ਅਖਬਾਰਾਂ ਦੇ ਵਿੱਚ ਵੀ ਇਹ ਖਬਰਾਂ ਲੱਗੀਆਂ ਕਿ ਸਾਗਰ ਦੀ ਬੋਟੀ ਆ ਕਾਫੀ ਚਰਚਤ ਹੋਈ ਪਈ ਹੈ ਉਹਨਾਂ ਦਾ ਨਾਮ ਵੀ ਆ ਰਿਹਾ ਕਿ ਉਹਨਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਫਰੀਦਕੋਟ ਦੇ ਵਿੱਚੋਂ ਉਹਨਾਂ ਨੂੰ ਵੀ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਪਰ ਮਾਨਾ ਜੀ ਮੈਂ ਇਹ ਗੱਲ ਸੁਣੀ ਜ਼ਰੂਰ ਹੈ ਪਰ ਮੈਂ ਕੋਈ ਬਿਆਨ ਪੜ੍ਹਿਆ ਨਹੀਂ। ਬਾਕੀ ਜਿਹੜੇ ਵੀ ਸਾਥੀ ਨੇ ਇਹ ਬਿਆਨ ਦਿੱਤਾ ਇਸ ਗੱਲ ਦਾ ਜਵਾਬ ਉਹ ਹੀ ਵਾਕੂਬੀ ਨਾਲ ਦੇ ਸਕਦੇ ਆ ਪਰ ਮੈਂ ਇਸ ਤਰ੍ਹਾਂ ਦੀ ਕੋਈ ਖਬਰ ਨਹੀਂ ਦੇਖੀ ਸੁਣੀ ਜ਼ਰੂਰ ਹੈ। ਬੈਨੀਫਿਟ ਮਿਲ ਸਕਦਾ ਜੇ ਵਾਕਈ ਸਾਗਰ ਦੀ ਬੋਟੀ ਆਉਂਦੇ ਆ ਤੁਹਾਡੇ ਤੁਸੀਂ ਮੈਦਾਨ ਦੇ ਵਿੱਚ ਉਤਾਰ ਦੇਖੋ ਆਪਦੀ ਆਪਦੀ ਸੋਚ ਹੈ ਮੇਰੇ ਮੇਰੀ ਸੋਚ ਮੁਤਾਬਕ ਭਾਰਤੀ ਜਨਤਾ ਪਾਰਟੀ ਸੋਚ ਸਮਝ ਕੇ ਫੈਸਲਾ ਕਰਦੀ ਹੈ ਤੇ ਆਪਦੇ ਕਾਰਜਕਰਤਾ ਨੂੰ ਮੌਕਾ ਦਿੰਦੀ ਹੈ ਜਿਹੜਾ ਵੀ ਕਾਰਜਕਰਤਾ ਭਾਰਤੀ ਜਨਤਾ ਪਾਰਟੀ ਦਾਊਗਾ ਉਹਦਾ ਅਸੀਂ ਸਵਾਗਤ ਵੀ ਕਰਾਂਗੇ ਤੇ ਉਹਨੂੰ ਜਿਤਾਵਾਂਗੇ ਹਜੇ ਤੁਹਾਡੇ ਚਰਚਾ ਇਹ ਵੀ ਚੱਲ ਰਹੀ ਹੈ ਕਿ ਤੁਹਾਡਾ ਕੱਕਾਲੀ ਦਲ ਦੇ ਨਾਲ ਗਠਜੋੜ ਵੀ ਹੋ ਸਕਦਾ ਹੈ ਇਸ ਲਈ ਨੂੰ ਲੈ ਕੇ ਇਹਦੀਆਂ ਇਹਦੀਆਂ ਸਾਰ ਵੀ ਪਿਛਲੇ ਸਮੇਂ ਦੌਰਾਨ ਕਾਫੀ ਜੋ ਮੀਡੀਆ ਤੇ ਚਰਚਾ ਚੱਲ ਰਹੀਆਂ ਪਰ ਭਾਰਤੀ ਜਨਤਾ ਪਾਰਟੀ 13 ਦੀਆਂ 13 ਸੀਟਾਂ ਦੇ ਤਿਆਰੀ ਕਰ ਰਹੀ ਹੈ ਤੇ ਤੇਨਾਂ ਨੇ 13 ਸੀਟਾਂ ਤੇ ਚੋਣ ਲੜੇ ਸਾਡੀ ਲੀਡਰਸ਼ਿਪ ਦਾ ਇਹੀ ਫੈਸਲਾ ਕਿ ਅਸੀਂ 13 ਦੀਆਂ 13 ਸੀਟਾਂ ਦੇ ਚੋਣ ਲੜਾਂ ਜਿਵੇਂ ਸਾਰੀਆਂ ਰਾਜਨੀਤਿਕ ਪਾਰਟੀਆਂ ਆ ਉਹ ਆਪੋ ਆਪਣੇ ਇਹ ਮਾਈਂਡ ਦੇ ਵਿੱਚ ਸੋਚੀ ਬੈਠੀਆਂ ਕਿ ਕਿਹੜੇ-ਕਿਹੜੇ ਮੁੱਦੇ ਆ ਸੀ ਜਿਹੜੇ ਆਪਦੇ ਉਮੀਦਵਾਰ ਆਉਣਗੇ ਉਹਨਾਂ ਦੇ ਸਾਹਮਣੇ ਰੱਖਾਂਗੇ ਤੁਸੀਂ ਫਰੀਦਕੋਟ ਦੀ ਗੱਲ ਕਰ ਗਿਆ ਤਾਂ ਫਰੀਦਕੋਟ ਦੇ ਵਿੱਚ ਸੋਚਿਆ ਕਿਹੜਾ ਮੁੱਦਾ ਤੁਸੀਂ ਆਪਦੇ ਮਨ ਦੇ ਵਿੱਚ ਸੋਚਿਆ ਕਿ ਜੇਕਰ ਲੋਕ ਸਭਾ ਦਾ ਕੋਈ ਉਮੀਦਵਾਰ ਆਉਂਦਾ ਉਹ ਸਾਹਮਣੇ ਆ ਮੁੱਦਾ ਰੱਖਾਂਗੇ ਪਹਿਲ ਦੇ ਅਧਾਰ ਤੇ ਹੋਵੇ ਮੁੱਦਿਆਂ ਦੀ ਲੋੜ ਉਹਨਾਂ ਨੂੰ ਪੈਂਦੀ ਹੈ ਜਿਨ੍ਹਾਂ ਨੇ ਕੰਮ ਨਹੀਂ ਕੀਤਾ ਜਾਂ ਝੂਠੇ ਲਾਰੇ ਲਾਉਣੇ ਆ ਮਾਣਯੋਗ ਮੋਦੀ ਸਾਹਿਬ ਦੀ ਅਖਵਾਈ ਵਾਲੀ ਸਰਕਾਰ ਨੇ ਗਰੀਬ ਪਲੇ ਨਾ ਨੀ ਯੋਜਨਾ ਲੈ ਕੇ ਆਂਦੀ ਜਿਹਦੇ ਨਾਲ ਗਰੀਬਾਂ ਨੂੰ ਰਾਸ਼ਨ ਮਿਲ ਰਿਹਾ ਆਸ਼ਯਮਾਨ ਭਾਰਤ ਕਾਰ ਲੈ ਕੇ ਆਂਦਾ ਜਿਹਦੇ ਨਾਲ ਫਰੀ ਇਲਾਜ ਹੋ ਰਿਹਾ ਹੈ ਆਵਾਸ ਯੋਜਨਾ ਲੈ ਕੇ ਆਂਦੀ ਜੀ ਦੇ ਨਾਲ ਘਰ ਬਣਾ ਕੇ ਦਿੱਤੇ ਜਾਂਦੇ ਆ ਉਜਬਲਾ ਯੋਜਨਾ ਲੈ ਕੇ ਆਂਦੀ ਜੀ ਦੇ ਨਾਲ ਸਲੰਡਰ ਦਿੱਤੇ ਜਾਂਦੇ ਆ 15 15000 ਦੀ ਰਾਸ਼ੀ ਲੈਟਰਨਾ ਬਾਥਰੂਮ ਵਾਸਤੇ ਦਿੱਤੀ ਆ ਇਸ ਤਰ੍ਹਾਂ ਨੇਕਾ ਹੀ ਕੰਮ ਆ ਜੋ ਮੋਦੀ ਸਾਹਿਬ ਨੇ ਕੀਤੇ ਆ ਮੋਦੀ ਸਾਹਿਬ ਦੇ ਕੰਮਾਂ ਨੂੰ ਲੋਕਾਂ ਨੇ ਵੋਟ ਪਾਉਣੀ ਆ ਫਿਰ ਇੱਕ ਵਾਰ ਮੋਦੀ ਸਰਕਾਰ ਬੰਨੀ ਆ ਤੇ 400 ਤੋਂ ਪਾਰ ਬਣਨੀ ਕਿਤਨਾ ਕਿਤੇ ਤੁਹਾਡੇ ਮਾਇੰਡ ਦੇ ਵਿੱਚ ਤੁਸੀਂ ਆਪ ਜਿਵੇਂ ਦੱਸਿਆ ਕਿ ਹੰਸਰਾਜ ਹੰਸ ਦਾ ਨਾਮ ਹੀ ਕਿਦ ਤੱਕ ਤਿਆਰ ਆ ਠੀਕ ਆ ਨਾ ਤੇ ਉਸ ਨੂੰ ਲੈ ਕੇ ਤਾਂ ਫਿਰ ਇਹ ਜਿਵੇਂ ਹੁਣ ਸਾਗਰ ਦੀ ਵੋਟ ਦੀ ਗੱਲ ਚੱਲ ਰਹੀ ਹੈ ਮਾਈਂਡ ਦੇ ਵਿੱਚ ਤਾਂ ਤੁਹਾਡੇ ਵਰਕਰਾਂ ਦੇ ਹੈਗਾ ਨਾ ਕੋਈ ਨਾ ਕੋਈ ਸੈਲੀਬ੍ਰਿਟੀ ਨੂੰ ਸੈਲੀਬ੍ਰਿਟੀ ਆ ਕੇ ਟੱਕਰ ਦੇ ਸਕਦਾ ਵੇ ਦੇਖੋ ਜੀ ਮੈਂ ਤਾਂ ਇੱਕ ਪਾਰਟੀ ਦਾ ਨਮਾਣਾ ਜਿਹਾ ਕਾਰਕਟਰ ਜੋ ਫੈਸਲਾ ਲੈਣਾ ਲੀਡਰਸ਼ਿਪ ਨੇ ਲੈਣਾ ਹਾਈ ਕਮਾਂਡ ਨੇ ਲੈਣਾ ਪਾਰਲੀਮੈਂਟ ਬੋਰਡ ਨੇ ਲੈਣਾ ਐਵੇਂ ਮੈਂ ਆਪ ਦੇ ਕੋਲੋਂ ਕੋਈ ਟਿੱਪਣੀ ਨਹੀਂ ਕਰ ਸਕਦਾ ਜੋ ਹਾਈ ਕਮਾਂਡ ਫੈਸਲਾ ਕਰੂਗੀ ਸੋਚ ਸਮਝ ਕੇ ਇੱਕ ਵਧੀਆ ਚਿਹਰਾ ਵਧੀਆ ਕੈਂਡੀਡੇਟ ਜਨਤਾ ਦੇ ਵਿੱਚ ਲੈ ਕੇ ਆਊਗੀ ਜਿਹਨੂੰ ਲੋਕ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਣਗੇ ਤੇ ਸਾਨੂੰ ਫਕਰ ਹੋਊਗਾ ਵੀ ਫਰੀਦਕੋਟ ਤੋਂ ਪਾਰਲੀਮੈਂਟ ਦੇ ਵਿੱਚ ਚੁਣ ਕੇ ਜਿਹੜਾ ਸੰਸਦ ਜਾਊਗਾ ਉਹ ਸਾਰਿਆਂ ਦੇ ਭਲੇ ਦੀ ਗੱਲ ਕਰੂਗਾ ਸਭ ਦਾ ਸਾਥ ਸਭ ਦਾ ਵਿਕਾਸ ਜੋ ਮੋਦੀ ਜੀ ਦਾ ਨਾਰਾ ਉਹਦੀ ਗੱਲ ਕਰੇ ਗੌਰਵ ਜੀ ਦੋਨੇ ਸਵਾਲ ਹੀ ਤੁਹਾਡੇ ਸਾਹਮਣੇ ਰੱਖਦੇ ਆ ਜੇਕਰ ਤੁਹਾਡਾ ਗਠਜੋੜ ਨਹੀਂ ਹੁੰਦਾਗਾ ਤੁਹਾਡਾ ਇਕੱਲਾ ਕੈਂਡੀਡੇਟ ਉਤਾਰਦੇ ਤੁਸੀਂ ਆਪਦੀ ਪਾਰਟੀ ਵੱਲੋਂ ਜੇ ਗਠਜੋੜ ਜੁੜਦਾ ਅਕਾਲੀ ਦਲ ਦੇ ਨਾਲ ਫਿਰ ਤੁਸੀਂ ਉਮੀਦਵਾਰ ਜਿਹੜਾ ਲਿਆਉਣੇ ਸਾਹਮਣੇ ਫਿਰ ਟੱਕਰ ਤੁਹਾਡੀ ਕਿਹਦੇ ਨਾਲ ਹੋਊਗੀ ਕੱਲਿਆਂ ਦੀ ਤੇ ਗਠਜੋੜ ਦੀ ਦੇਖੋ ਜੀ ਅਸੀਂ ਤਾਂ 13 ਦੀਆਂ 13 ਸੀਟਾਂ ਦੇ ਤਿਆਰੀ ਕਰ ਰਹੇ ਹਾਂ ਸਾਡੇ ਤੱਕ ਤਾਂ ਹਜੇ ਕੋਈ ਸਾਡੀ ਲੀਡਰਸ਼ਿਪ ਵੱਲੋਂ ਕੋਈ ਗੱਠ ਜੋੜ ਦੀ ਗੱਲ ਆਈ ਨਹੀਂ ਤੇ ਅਸੀਂ ਤਾਂ ਆਪਦੀ 13 ਸੀਟਾਂ ਦੀ ਲੜਾਈ ਲੜ ਰਹੇ ਹਾਂ ਜੋ ਪਾਰਟੀ ਹਾਈ ਕਮਾਂਡ ਫੈਸਲਾ ਕਰੂ ਸਾਨੂੰ ਮਨਜ਼ੂਰ ਹੋਊਗਾ ਤੇ ਅਸੀਂ ਉਸੇ ਕੈਂਡੀਡੇਟ ਨੂੰ ਜਿਤਾਵਾਂਗੇ ਜੋ ਪਾਰਟੀ ਦਾ ਹੁਕਮ ਹੋਊਗਾ ਸਾਨੂੰ ਮਨਜ਼ੂਰ ਹੋ ਬਹੁਤ ਬਹੁਤ ਧੰਨਵਾਦ ਤਾਂ ਇਹਨਾਂ ਗੌਰਵ ਕੱਕੜ ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਫਰੀ ਕੋਟ ਤਾਂ ਸਿੱਧੇ ਤੌਰ ਤੇ ਇਹਨਾਂ ਨੇ ਕਿਹਾ ਕਿ ਜੋ ਹਾਈ ਕਮਾਂਡ ਦਾ ਫੈਸਲਾ ਹੋਊਗਾ ਉਸ ਨੂੰ ਅਸੀਂ ਐਕਸੈਪਟ ਕਰਾਂਗੇ ਉਸ ਦੇ ਹਿਸਾਬ ਦੇ ਨਾਲ ਹੀ ਚੱਲਾਂਗੇ ਭਾਵੇਂ ਕਿ ਗੱਠਜੋੜ ਹੋਵੇ ਤੇ ਭਾਵੇਂ ਸੈਪਰੇਟ ਤੌਰ ਤੇ ਜਿਹੜੀ ਇਹਨਾਂ ਨੂੰ ਚੋਣ ਦਾ ਸਾਹਮਣਾ ਕਰਨਾ ਪਵੇ ਤਾਂ ਸਿੱਧੇ ਤੌਰ ਤੇ ਜਿਵੇਂ ਹੁਣ ਕੁਝ ਲੀਡਰਾਂ ਦੇ ਇਹਨਾਂ ਦੇ ਬਿਆਨ ਆ ਰਹੇ ਸੀ ਕਿ ਕਿ ਸਾਉਗਰਦੀਪ ਉਪਤੀ ਨੂੰ ਲਿਆ ਕੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ ਤਾਂ ਜੋ ਜੇਕਰ ਕਲਾਕਾਰ ਨੂੰ ਟੱਕਰ ਦੇਣੀ ਤਾਂ ਇੱਕ ਕਲਾਕਾਰ ਹੀ ਦੇ ਸਕਦਾ ਹੈ ਆਸ ਰਾਜ ਦਾ ਵੀ ਜਿਹੜਾ ਕਿਤੇ ਨਾ ਕਿਤੇ ਨਾਮ ਸਾਹਮਣੇ ਆ ਰਿਹਾ ਤਾਂ ਦੇਖਦੇ ਹਾਂ ਹੁਣ ਆਉਣ ਵਾਲੀ ਸਮੇਂ ਦੇ ਵਿੱਚ ਕਿਸ ਤਰੀਕੇ ਦੀ ਫਰੀਦਕੋਟ ਦੀ ਰਾਜਨੀਤੀ ਰਹਿੰਦੀ ਹੈ ਕੀ ਰੂਪਰੇਖਾ ਹੋਊਗੀ ਇੱਥੇ ਸੈਲੀਬ੍ਰੇਟ ਆਉਂਦਾ ਹੈ ਕਿਹੜੀ ਪਾਰਟੀ ਦਾ ਆਉਂਦਾ ਹੈ ਜਾਂ ਹੋਰ ਆਪਨੇ ਤੌਰ ਤੇ ਜਿਹੜੇ ਉਮੀਦਵਾਰ ਇਹਨਾਂ ਦੇ ਸਾਹਮਣੇ ਆਉਣਗੇ ਨਿਡਰ ਹਾਂ ਨਿਰਪੱਖ ਰਾਂ ਆਜ਼ਾਦ ਹਾਂ ਸੱਚ ਕਹਾਂ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹਕੂਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਪਹੁੰਚਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹੋਣਗੇ ਹਰ ਪਹਿਲੂ ਤੇ ਰੋਸ ਚਰਚੇ ਭੁੱਲਾਂਗੇ ਅੰਦਰੋਂ ਨਿਰਾਦ ਬਣਾਂਗੇ ਬੁਲੰਦ ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਨਾਲ ਨੰਨਜ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਗਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ধরੋਹਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸਸ਼ੀਕਲ ਜੀ ਮੈਂ ਹਕੁਲ ਰਾਜ ਚੰਦਾਵਾ ਤੇ ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਿਆ ਹੈ ਕਨ ਕੈਨੇਡਾ ਵਿੱਚ